ਲੈ ਵੀ ਸੱਜਣੋ, ਅੱਜ ਆਪਾਂ ਪਹੁੰਚੇ ਆਂ ਪਿੰਡ ਵੱਡੇ ਸਭਰਾ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ। ਸੱਜਣੋ, ਬੜੇ ਭਰਾ ਕਹਿੰਦੇ ਵੀ ਬਾਬੇ ਕਾਲਾ ਸ਼ਾਹ ਦੀ ਵੀਡੀਓਗ੍ਰਾਫੀ ਜ਼ਰੂਰ ਕਰੋ ਰੰਧਾਵਾ ਸਾਹਿਬ। ਮੈਂ ਕਿਹਾ ਆ ਜਾਓ, ਅੱਜ ਸੰਗਤਾਂ ਨੂੰ ਦਿਖਾਉਣੇ ਆ ਵੀ ਮਾਲ ਪੂੜੇ ਪੱਕ ਰਹੇ ਆ ਜੀ ਸਭਰਾਵਾਂ ਦੇ ਵਿੱਚ। ਵੇਖੋ, ਬਜ਼ੁਰਗ ਪ੍ਰਸ਼ਾਦ ਰੱਖ ਕੇ ਬੈਠੇ ਆ, ਬਾਬਾ ਸਾਡਾ ਤੇਲ, ਬਾਪੂ ਸਾਡਾ। ਬਾਪੂ, ਕੀ ਹਾਲ ਆ? ਵੇਖੋ, ਆਪਣੀ ਮਿਹਨਤ ਮਜ਼ਦੂਰੀ ਕਰਦੇ ਆ, ਹੱਕ ਸੱਚ ਦੀ ਕਮਾਈ, ਹੈ ਨਾ। ਵੇਖੋ, ਬਜ਼ੁਰਗ ਸਰੀਰ ਆ, 80-85 ਸਾਲ ਦੇ ਲਗਭਗ ਉਮਰ ਹੋ ਚੁੱਕੀ ਹੈ ਨਾ ਬਾਬਾ, 80-85 ਸਾਲ। ਵੇਖੋ, ਫਿਰ ਵੀ ਆਪਣੀ ਕਿਰਤ ਆਪ ਕਰਕੇ ਖਾਂਦੇ ਆ ਜੀ। ਤੇ ਇੱਧਰ ਮਾਤਾ ਜੀ ਆ ਸਾਡੇ, ਤੇ ਵੇਖੋ ਹਰ ਇੱਕ ਪ੍ਰਸ਼ਾਦ।
ਉਹਦਾ ਆਦਮੀ ਬਿਮਾਰ ਆ।
ਹਾਂਜੀ, ਹਾਂਜੀ, ਕੋਈ ਨਹੀਂ, ਉਹ ਕਰਦੇ ਗੱਲ। ਬਾਪੂ ਵੀ ਦੱਸਦੀ ਬਿਮਾਰ ਰਹਿੰਦਾ। ਤੇ ਬਾਕੀ ਆ ਜਾਓ, ਤੁਹਾਨੂੰ ਕਰਾਈਏ ਦਰਸ਼ਨ ਸੰਗਤਾਂ ਦੇ। ਵੀ ਮੇਲਾ ਵੀ ਬਾਈ ਜੀ ਬਹੁਤ ਧੂਮਧਾਮ ਨਾਲ ਮਨਾਇਆ ਸੀ। ਤੇ ਸਾਹਮਣੇ ਵੇਖੋ ਵੀ ਪੀਰ ਬਾਬੇ ਕਾਲੇ ਸ਼ਾਹ ਦੀ ਲਿਖਤ ਹੋਈ ਆ ਜੀ, ਨਾਂ ਲਿਖਿਆ ਜੀ। ਤੇ ਵਾਹ ਜੀ ਵਾਹ। ਤੇ ਹਰ ਇੱਕ ਟੱਲ ਖੜਕਾ ਕੇ ਤੇ ਫਿਰ ਅੱਗੇ ਨੂੰ ਜਾਂਦੇ ਆ। ਵੇਖੋ ਬੱਚੇ, ਵਾਹਿਗੁਰੂ ਆਸਾਂ ਮੁਰਾਦਾਂ ਹਰ ਇੱਕ ਦੀਆਂ ਪੂਰੀਆਂ ਕਰਦੀਆਂ ਤੇ ਬੜੀ ਸੰਗਤ ਆ ਜਿਹੜੀ ਇੱਥੋਂ ਹੋ ਕੇ ਜਾ ਰਹੀ ਹੈ ਜੀ। ਬਾਕੀ ਦੇਖੋ, ਅੱਜ ਦਿਨ ਵੀਰਵਾਰ ਹੈ ਜੀ ਤੇ ਸੰਗਤਾਂ ਮੱਥਾ ਟੇਕਣ ਲਈ ਪਹੁੰਚ ਰਹੀਆਂ। ਬਾਬਾ ਜੀ ਬੈਠੇ ਹੋਏ ਆ ਜੀ।
ਤੇਰੇ ਦਰਬਾਰ ਤੋਂ ਆਸ ਮੁਰਾਦ ਤੱਕ ਜਾਵੇ, ਆਸ ਮੁਰਾਦ ਪੂਰੀ ਕਰਨੀ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ਣੀ, ਬਖਸ਼ ਲੈਣਾ ਦਾਤਾ ਜੀ। ਸੁਣ ਲਿਓ ਸਾਡੀ ਫਰਿਆਦ ਨੂੰ ਤੇ ਰੱਖ ਲਿਓ ਲਾਜ ਨੂੰ, ਲਾਜ ਆਈਆਂ ਸੰਗਤਾਂ ਦਾ ਭਲਾ ਕਰੋ, ਸੇਵਾਦਾਰਾਂ ਦੀ ਚੜ੍ਹਦੀ ਕਲਾ ਕਰੋ। ਸੇਵਾ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ਼ ਕਰਨਾ। ਦੁੱਧ ਵਾਲੇ ਨੂੰ ਦੁੱਧ ਦਿੰਦੇ ਜੋ, ਪੁੱਤ ਵਾਲੇ ਨੂੰ ਪੁੱਤ ਦਿੰਦੇ, ਨੌਕਰੀ ਵਾਲੇ ਨੂੰ ਨੌਕਰੀ। ਜੋ ਵੀ ਤੇਰੇ ਦਰਬਾਰ ਤੇ ਆਸ ਮੁਰਾਦ ਰੱਖੇ, ਉਹਦੀ ਆਸ ਮੁਰਾਦ ਪੂਰੀ ਕਰਨੀ, ਘਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਣੀ, ਬਖਸ਼ ਲੈਣਾ ਦਾਤਾ ਜੀ, ਤੂੰ ਆਪ ਭਲਾ ਕਰ ਦੇ, ਭਲਾ, ਭਲਾ ਹੀ ਕਰੋ ਮੇਰੇ ਨਾਲ, ਭਲਾ ਕਰੋ, ਭਲਾ।
ਅੱਛਾ, ਦੇਖੋ ਬਾਬਾ ਜੀ ਅਰਦਾਸ ਬੇਨਤੀ ਕਰਦੇ ਆ ਹਰ ਇੱਕ ਦੀ ਚੜ੍ਹਦੀ ਕਲਾ ਦੀ, ਜੋ ਵੀ ਸੰਗਤ ਇੱਥੇ ਆਉਂਦੀ ਹੈ ਜੀ। ਤੇ ਦੇਖੋ ਮੱਥਾ ਟੇਕਿਆ ਜਾ ਰਿਹਾ।
ਚਲੋ ਖੇਡਣ ਦਿਓ ਕੋਈ ਨੀ।
ਪਾ ਦੇਣੇ, ਪਾ ਦੇਣੇ, ਮੈਂ ਪਾ ਦੇਣੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੇਡਣ ਦਿਓ। ਕਾਕਾ ਸਾਡਾ ਵੀ ਨਿੱਕਾ ਜਿਹਾ ਕਾਕੂ ਖੇਡ ਰਿਹਾ ਨਾਲੇ ਦਰਬਾਰ ਤੇ।
ਰਹਿਮਤ ਪੀਰਾਂ ਦੀ। ਬਾਈ ਜੀ, ਤੇਲ ਪਾ ਕੇ ਜਿਹੜਾ ਵੀ ਕੋਈ ਵੀਰ ਭੈਣ ਇੱਥੇ ਤੇਲ ਪਾਉਂਦੇ ਆ, ਚਿਰਾਗ ਜਗਦੇ ਆ ਜੀ। ਤੇ ਹਰ ਇੱਕ ਦੀ ਅਰਦਾਸ ਬੇਨਤੀ ਜੋ ਜੋ ਵੀ ਇੱਥੇ ਕਰਦੇ ਆ ਜੀ, ਉਹ ਵੀ ਪੂਰੀ ਹੁੰਦੀ ਆ ਜੀ। ਸੰਗਤਾਂ ਦੇਖ ਸਕਦੇ ਹੋ ਤੁਸੀਂ, ਪਹੁੰਚ ਰਹੀਆਂ ਜੀ ਤੇ ਮੱਥਾ ਟੇਕ ਕੇ। ਤੇ ਇੱਧਰ ਬਾਬਾ ਜੀ ਪ੍ਰਸ਼ਾਦ ਦੇ ਰਹੇ ਆ ਜੀ। ਤੇ ਸੰਗਤਾਂ ਬਾਈ ਜੀ ਮੱਥਾ ਟੇਕ ਕੇ ਬੈਠਦੀਆਂ। ਇੱਧਰ ਸੇਵਾਦਾਰ ਬਾਈ ਜੀ ਬੈਠੇ ਹੋਏ ਆ ਜੀ, ਕਮੇਟੀ ਵਾਲੇ ਸਾਰੇ ਵੀਰ ਵੇਖ ਸਕਦੇ ਆ ਜੀ, ਜਿਹੜੀ ਇੱਥੇ ਸੇਵਾ ਕਰਾਈ ਜਾਂਦੀ ਆ। ਵੇਖੋ ਭਰਾ ਸਾਡੇ ਜੁਝਾਰੂ ਯੋਧੇ, ਯਾਰੀਆਂ ਪੱਕੀਆਂ ਨੇ ਇਹਨਾਂ ਦੀਆਂ। ਬਾਬਾ ਜੀ ਤੇ ਪੂੜੇ ਛਕਾਏ ਜਾ ਰਹੇ ਆ, ਮਾਲ ਪੂੜੇ। ਵਾਹ ਜੀ ਵਾਹ, ਮਾਲ ਪੂੜਿਆਂ ਦੇ ਲੰਗਰ ਚੱਲਦੇ। ਇੱਧਰ ਕਸ਼ਮੀਰ ਸਿੰਘ ਡਾਕਟਰ ਸਾਹਿਬ ਸਰਸੇ। ਹੋਰ ਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕਮੇਟੀ ਦੇ ਜੁਝਾਰੂ ਮੈਂਬਰ ਬਹੁਤ ਵਧੀਆ ਸੇਵਾ ਕਰਾਉਂਦੇ ਆ ਤੇ ਵਧੀਆ ਵਧੀਆ ਕਲਾਕਾਰ ਤੇ ਵਧੀਆ ਵਧੀਆ ਕਬੱਡੀ ਕਰਾਉਂਦੇ ਆ ਭਾ ਸਾਡਾ। ਹੋਰ ਕਸ਼ਮੀਰ, ਅੱਜ ਫਿਰ ਪੱਕ ਰਹੇ ਮਾਲ ਪੂੜੇ, ਕੀ ਕੀ ਚੱਲ ਰਿਹਾ ਜੀ?
ਅੱਜ ਲਾਇਆ ਜੀ ਸੰਗਤਾਂ ਨੇ ਮਾਲ ਪੂੜਿਆਂ ਦਾ ਲੰਗਰ ਅੱਜ।
ਵਾਹ ਜੀ ਵਾਹ।
ਤੇ ਸੰਗਤਾਂ ਨੂੰ ਬੇਨਤੀ ਕਿ ਆ ਕੇ ਛਕੋ।
ਛਕੋ। ਬਿਲਕੁਲ ਜੀ ਬਿਲਕੁਲ। ਇਹ ਆ ਕਸ਼ਮੀਰ ਤੋਂ ਸਾਡੇ ਵੀਰ ਡਾਕਟਰ ਸਾਹਿਬ। ਤੇ ਇੱਧਰ ਸ਼ਹੀਦੀ ਰਗੜੇ ਵੀ ਲੱਗ ਰਹੇ ਆ। ਸੰਗਤਾਂ ਆਹ ਵੇ ਬਣਾਉਣਾ, ਸੰਗਤਾਂ ਜਿਹੜੀਆਂ ਛਕਦੀਆਂ, ਛਕਣ ਵਾਲੀਆਂ ਛਕੇ, ਓਭੜ ਨਾ ਫਸੇ। ਤੇ ਕਿਰਪਾ ਹੈ ਬਾਬੇ ਦੀ, ਪੀਰਾਂ ਦੀ ਇੱਥੇ। ਤੇ ਆ ਜਾਓ ਬਾਕੀ। ਤੇ ਇੱਧਰ ਰਗੜੇ ਲੱਗਦੇ ਆ, ਸੰਗਤਾਂ ਚੜ੍ਹਾਉਂਦੀਆਂ ਜੀ, ਜਿੰਦਾ ਕੋਈ ਆਸਾਂ ਮੁਰਾਦਾਂ ਬਾਈ ਜੀ ਪੂਰੀਆਂ ਹੁੰਦੀਆਂ, ਕਿ ਨਾ ਕੋਈ ਅਲੱਗ-ਅਲੱਗ ਚੀਜ਼ ਚੜ੍ਹਾ ਦਿੰਦਾ, ਕੋਈ ਖੰਡ, ਕੋਈ ਮਿੱਠਾ, ਕੋਈ ਪੱਤੀ ਤੇ ਕੋਈ ਬਾਈ ਜੀ ਸ਼ਹੀਦੀ ਰਗੜੇ। ਮੈਂ ਬਣਾ ਲਿਆ ਵਾ ਇੱਧਰ। ਤੇ ਆ ਬਾਈ ਜੀ ਜੰਡ, ਇੱਕ ਬਾਈ ਜੰਡ ਉਹ ਸੀ ਜਿਨ੍ਹਾਂ ਥੱਲੇ ਮਿਰਜ਼ਾ ਸੁੱਤਾ ਸੀ ਤੇ ਇੱਕ ਜੰਡ ਇਹ ਆ, ਬੜੇ ਪੁਰਾਣੇ ਜੰਡ ਆ। ਤੇ ਵੇਖ ਸਕਦੇ ਆ ਦਰਗਾਹ ਬਾਈ ਜੀ, ਕਿਆ ਬਾਤਾਂ ਹੈ ਜੀ। ਤੇ ਇੱਧਰ ਬਾਈ ਜੀ ਕਮੇਟੀ ਵਾਲੇ ਤੁਹਾਨੂੰ ਦਿਖਾਤੇ ਆ। ਤੇ ਆ ਜਾਓ, ਬਾਕੀ ਚੱਲਦੇ ਆ।
ਆ ਸਾਡੀ ਧੀ ਆ, ਮੋਟਰਸਾਈਕਲ ਆਂਦੀ, ਮੋਟਰਸਾਈਕਲ ਤੇ ਜਾਣਾ ਆਂਦੀ? ਕਿੱਥੇ ਜਾਣਾ? ਲਵਪ੍ਰੀਤ ਦੀ ਗੁੜੀਆ, ਲਵਪ੍ਰੀਤ ਦੀ ਗੁੜੀਆ ਸਾਡੇ ਭਰਾ ਦੀ ਲਵਪ੍ਰੀਤ। ਚੁੰਨੀ ਬਹੁਤ ਪਾਈ ਦੀ ਮੂੰਹ 'ਚ। ਬਹੁਤ ਵਧੀਆ ਜੀ, ਵਧੀਆ।
ਠੀਕ ਹੋ ਜਾਂਦਾ ਸਾਹਿਬ? ਹੋਰ ਠੀਕ ਠਾਕ?
ਹਾਂਜੀ ਹਾਂਜੀ ਸਾਹਿਬ ਜੀ ਵਧੀਆ। ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਹੋਰ ਕਿਰਪਾ ਬਾਬੇ ਦੀ। ਹੋਰ ਸੁਣਾਓ ਜੀ?
ਆ ਵੀ ਆ ਗਈ ਭਾਜੀ, ਆ ਗਈ।
ਹਾਂਜੀ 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 ਵਧੀਆ ਜੀ।
ਹੋਰ ਆ ਪਿੱਛੇ ਹੋਰ ਆ ਪਿਛਲੀ ਵਿਖਾਈਏ ਤੇਰੀ।
ਉਸਤਾਦ ਹੋਰ ਠੀਕ ਠਾਕ ਜੀ? ਹਾਂਜੀ
ਲਾਲਜੀਤ ਸਿੰਘ ਭੁੱਲਰ ਸਾਹਿਬ, ਕੈਬਨਿਟ ਮੰਤਰੀ, ਉਮੀਦਵਾਰ ਆਮ ਆਦਮੀ ਪਾਰਟੀ ਦੇ ਲਾਇਆ ਸਟਿੱਕਰ ਬਲੈਣਾ ਪਾਉ ਯੋਧਿਆਂ ਨੇ। ਵਾਹ ਜੀ ਵਾਹ, ਉਮੀਦਵਾਰ ਹਲਕਾ ਖਡੂਰ ਸਾਹਿਬ ਹੈ।
ਹਾਂਜੀ ਹਾਂਜੀ ਬਹੁਤ ਹੀ ਪਿਆਰ ਸੀ ਆਪਣਾ ਜੀ ਇਹਨਾਂ ਨਾਲ।
ਬੜੀ ਸਾਂਭ ਕੇ ਰੱਖੀ ਗੁਰੂਆ।
ਹਾਂਜੀ, ਪਿਆਰ ਸੀ ਇਹਨਾਂ ਨਾਲ ਜੀ।
ਪਿਆਰ ਸੀਗਾ।
ਹਾਂਜੀ ਹਾਂਜੀ ਹਾਂ, ਪਿਆਰ ਸੀ ਜੀ।
ਵਾਹ ਜੀ, ਆ ਆਂਦੀ ਆ, ਇਹ ਹੁੰਦੇ ਆ।
ਗਾੜੀ ਵੇਖੋ ਹੁਣ ਕੋਈ ਗਰੀਬਾਂ ਦੀ ਕੋਈ ਸੁਣੂ ਤੇ ਗਾੜੀ ਗੱਲ ਵੇਖੀ ਜਾਊਗੀ।
ਨਹੀਂ ਨਹੀਂ, ਸੱਚੇ ਫੈਨ ਜੇ, ਕਿਉਂ ਨਹੀਂ ਤੁਸੀਂ ਸੁਣੂਗਾ, ਸੁਣੂ ਕਿਉਂ ਨਾ, ਨਾਲੇ ਗੁਰੂ ਘਰ ਆਏ ਜੇ।
ਹਾਂਜੀ ਹਾਂਜੀ ਹਾਂਜੀ। ਹੋਰ ਹਾਂ, ਗੁਰੂ ਘਰ ਚਲੋ ਇਹ ਆਗਿਆ ਏਦਾਂ ਹੀ ਤੇ ਗਰੀਬ ਦੀ ਸੁਣਦੇ ਰਹਿਣ ਤੇ ਚਲੋ ਆਗਿਆ ਨਾ ਵਾਧੇ ਰਹੇ, ਪਿਆਰ ਏਦਾਂ ਹੀ ਵਧਿਆ ਰਹੇ ਜੀ।
ਨਹੀਂ ਜੀ, ਬਿਲਕੁਲ ਜੀ ਬਿਲਕੁਲ। ਵੇਖੋ ਮੰਤਰੀ ਸਾਹਿਬ ਦੇ ਫੈਨ ਅੱਜ ਵੀ ਕੱਟੜ ਬਾਈ ਜੀ, ਵੇਖ ਸਕਦੇ ਆ ਬਲੈਣਾ ਪਾਈਆਂ ਤੇ ਘੁੰਮ ਰਹੇ ਆ ਜੀ।
ਹਾਂਜੀ ਹਾਂਜੀ ਬਾਬਾ ਜੀ।
ਠੀਕ ਆ ਬਾਬਾ ਜੀ, ਤੇ ਆਜੋ ਬਾਕੀ ਆਪਾਂ ਅੰਦਰ ਚੱਲਦੇ ਆ ਜੀ। ਇੱਧਰ ਮਾਈਆਂ ਸੇਵਾ ਕਰ ਰਹੀਆਂ ਜੀ, ਦੇਖ ਸਕਦੇ ਆ ਜੀ ਭੈਣਾਂ ਸਾਡੀਆਂ। ਹੋਰ ਜੱਟਾ ਮੱਲੀ ਸਾਹਿਬ ਇੱਧਰ ਫਿਰ ਨਿੱਕੇ ਨਿੱਕੇ ਬੱਚੇ ਪੂੜੇ ਛਕ ਰਹੀਆਂ, ਮਾਲ ਪੂੜੇ। ਆਜੋ ਬਾਈ ਜੀ, ਦਿਖਾਈਏ ਤੁਹਾਨੂੰ ਮਾਲ ਪੂੜੇ ਬਣਦੇ। ਸੇਵਾਦਾਰ ਸੇਵਾ ਕਰ ਰਿਹਾ ਜੀ ਤੇ ਚੱਲ ਰਹੇ ਆ ਮਾਲ ਪੂੜੇ। ਸੰਗਤਾਂ ਛਕਣ ਰਹੀਆਂ ਜੀ ਬਹੁਤ ਵੱਡੀ ਗਿਣਤੀ ਜਾਣ ਕੇ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਆ ਬਈ ਮਾਲ ਪੂੜੇ ਚੱਲ ਰਹੇ ਆ, ਵੱਧ ਤੋਂ ਵੱਧ ਬਾਈ ਜੀ ਵੀਰ ਇੱਥੇ ਪਹੁੰਚੋ। ਹੋਰ ਜੀ ਸ਼ਹਿਰੀ ਸ਼ੈਰੀ ਮਾਨ ਕਮੈਂਟਰ ਸਾਹਿਬ, ਇਹ ਆ ਸਾਡੇ ਸਭਰਾ ਦੀ ਸ਼ਾਨ, ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਸਭਰਾ।
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ।
ਵਾਹ ਜੀ। ਹੋਰ ਜੀ ਸੇਵਾਦਾਰੋ, ਸਤਿ ਸ਼੍ਰੀ ਅਕਾਲ ਜੀ। ਸੇਵਾ ਕਰ ਰਹੇ ਅੱਜ ਤੇ ਉਹਦਾ ਭਰਾ ਸਾਡੇ ਵੀਰ।
ਹਾਂਜੀ ਹਾਂਜੀ, ਸੇਵਾ ਕਰ ਰਹੇ ਹਾਂ ਜੀ। ਕਿਰਪਾ ਮਾਲਕ ਦੀ, ਬਾਬੇ ਕਾਲੇ ਸ਼ਾਹ ਦੀ। ਬਹੁਤ ਵਧੀਆ ਚੱਲਣ ਦਿਆ ਪ੍ਰੋਗਰਾਮ ਵਾਧੂ ਆ।
ਵੈਰੀ ਸਤਿ ਸ਼੍ਰੀ ਅਕਾਲ ਜੀ। Okay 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 okay, thank you.
ਖੀਰ ਤੇ ਪੂੜੀਆਂ ਦਾ ਲੰਗਰ ਵਰਤਣ ਦਿਆ ਸਵੇਰ ਦਾ ਹੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਹੋਰ ਸੁਣਾਓ, ਠੀਕ ਠਾਕ? ਵਧੀਆ।
ਬਸ ਕਿਰਪਾ ਜੀ ਕਿਰਪਾ।
ਆ ਭਲਵਾਨ ਜੀ ਦੇ ਵਿਊ ਲਾਓ, ਅੱਜ ਸੇਵਾ ਕਰ ਰਹੇ ਆ।
ਅੱਛਾ ਜੀ ਅੱਛਾ, ਵੇਖੋ ਸੇਵਾਦਾਰ।
ਆਵੇ ਦੱਸ ਦੱਸੋ ਭਾਈ ਜਾਣਦਾ ਵਾ। ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇੱਕ ਮਿੰਟ। ਜਾ ਨੂਰੀ ਪਲੇਟਾਂ ਲਿਆ।
ਖੀਰਾਂ ਪੂੜੇ, ਮਾਲ ਪੂੜੇ, ਸੰਗਤਾਂ। ਕੁਲਦੀਪ ਸਿੰਘ, ਲਓ ਭਾਜੀ ਲਓ, ਸੇਵਾਦਾਰ ਆ। ਵੇਖੋ ਖੀਰਾਂ ਦੀਆਂ ਭਰੀਆਂ ਬਾਲਟੀਆਂ, ਖੁੱਲ੍ਹੇ ਗੱਫੇ ਵਰਤਾਏ ਜਾ ਰਹੇ ਆ ਜੀ। ਵੱਧ ਤੋਂ ਵੱਧ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਤੇ ਇੱਧਰ ਬਾਪੂ ਪੀਰ ਬਾਬਾ ਕਾਲੇ ਸ਼ਾਹ ਦੀ ਲੱਗੀ ਹੋਈ ਆ ਫੋਟੋ। ਔਰ ਇੱਧਰ ਸਾਡੇ ਡਰਾਈਵਰ ਸਾਹਿਬ ਦੇ ਪੁੱਤ, ਕੀ ਪੂੜੇ ਖਾਣੇ ਆ? ਪੂੜੇ ਖਾਣ ਆਇਆ ਮੁੰਡਾ। ਆ ਗਲਾਸ ਰੱਖੇਂਗੇ? ਉਹ ਉੱਧਰ ਰੱਖਿਆ ਮੁੰਡੇ ਦਾ, ਉਹ ਥੱਲੇ ਰੱਖ ਦੇ ਮੇਰਾ ਪੁੱਤ, ਸੇਵਾ ਕਰੀ। ਹੋਰ ਕਿੰਦਰ, ਮੈਂ ਵੀ ਛਕਦਾ, ਬਣਾ ਲਈਏ ਵੀਡੀਓ। ਠੀਕ ਆ ਜਾਓ ਬਾਈ ਜੀ, ਹੋਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਬਾਕੀ ਦੇਖ ਸਕਦੇ ਆ ਤੁਸੀਂ ਵੀਰ ਜੀ, ਮਾਲ ਪੂੜੇ ਬਣ ਰਹੇ ਆ ਜੀ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ ਗਰਮਾ ਗਰਮ। ਤੇ ਵੱਧ ਤੋਂ ਵੱਧ ਸੰਗਤਾਂ ਬਾਈ ਜੀ ਛਕਣ ਵਾਲੀਆਂ ਆ ਸਕਦੀਆਂ। ਬਾਅਦ ਵਿੱਚ ਨਾ ਕੋਈ ਕਵੇ ਜਿਹੜਾ ਰਹਿ ਗਿਆ ਸੋ ਰਹਿ ਗਿਆ, ਕੀ ਕਹਿੰਦੇ, ਜਿਹੜਾ ਲੈ ਗਿਆ ਸੋ ਲੈ ਗਿਆ। ਹਾਂ, ਲਾਸਟ ਵੀਰਵਾਰ ਆ ਭਾ ਦੱਸਦਾ। ਵਾਹ ਵੀ ਵਾਹ, ਸਹੀ ਗੱਲ ਹੈ ਜੀ। ਤੇ ਕਿਆ ਬਾਤ ਹੈ ਜੀ, ਵੇਖੋ ਗਰਮਾ ਗਰਮ ਤਿੰਨ ਕੜਾਹੀਆਂ ਲੱਗੀਆਂ ਤੇ ਚੱਲ ਰਿਹਾ ਜੀ ਪੂੜੇ। ਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ। ਤੇ ਇੱਧਰ ਬਾਈ ਸਾਡੇ ਢੇਰ ਲਾਏ ਜਾ ਰਹੇ ਆ, ਬਾਬਾ ਜੀ ਸੇਵਾ ਕਰ ਰਹੇ ਆ। ਤੇ ਇੱਧਰ ਖਲੋ ਜਾ, ਖਲੋ ਜਾ, ਮਾਮੀ ਆ ਗਿਆ, ਤੇਰੇ ਵੱਲ ਵੀ ਆਉਣਾ। ਹੈਂ? ਆਹੋ, ਨਹੀਂ ਵਧੀਆ ਕਿ ਘੁੰਡ 'ਚ ਕੱਢਣਾ ਚਾਹੀਦਾ। ਤੇ ਇੱਧਰ ਮਾਮੀ ਸਾਡੀ ਚਾਹ ਧਰ ਰਹੀ ਆ। ਮਾਮੀ ਸੁਣਾ।
ਠੀਕ ਠਾਕ, ਵਧੀਆ।
ਤਗੜੀ ਆ?
ਵਧੀਆ, ਵਧੀਆ।
ਕਰੀ ਜਾਨੀ ਸੇਵਾ? ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ। ਤੇ ਕਰੋ ਵੀਡੀਓ ਸ਼ੁਰੂ, ਮਾਤਾ ਵੀ ਬੈਠੀ ਹੋਈ ਹੈ ਜੀ। ਤੇ ਇੱਧਰ ਕੇਤਲੀਆਂ ਭਰ ਭਰ ਕੇ ਵਰਤਾਈ ਜਾ ਰਿਹਾ। ਆਵੇ ਆਵੇ, ਆ ਗਈ ਮਾਮੀ, ਸਾਰੀ ਆ ਗਈ। ਤੇ ਕਰੋ ਵੀਡੀਓ ਸ਼ੇਅਰ, ਬਾਕੀ ਫਿਰ ਆਪਾਂ ਲਾਈਵ ਵੀ ਹੋਵਾਂਗੇ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕੋਈ ਵੀ ਪਿੰਡ ਦੀ ਜਾਂ ਨੇੜੇ ਤੇੜੇ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ।